ਆਪ ਮੁਕਤ ਮੋਹਿ ਤਾਰੈ। ਕਵਣ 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 ਗੁਣ ਕਹੀਐ, ਅੰਤ ਨਹੀਂ ਕਿਛ ਪਾਰੈ। ਲੱਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੁੰਗਾ ਮੁਸਕਾਰੈ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਆਗਮ ਸੁਣਿਆ ਮੇਰੇ ਮਨ ਚਾਉ ਪਿਆ। ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਆਗਮ ਸੁਣਿਆ ਮੇਰੇ ਮਨ ਚਾਉ ਪਿਆ। ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ। ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ। ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ।
ਸੁਣਿਆ ਜੀ ਮੇਰੇ ਮਨ ਚਾਉ ਪਿਆ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਭਿਰ ਜਾਪੈ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹਿ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ। ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ, ਆਗਮ ਸੁਣਿਆ। ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਕੁਝ ਸਮੇਂ ਤੋਂ ਸ਼ਹਿਨਸ਼ਾਹ ਸਤਿਗੁਰੂ ਚਵਰ ਤਖਤ ਛਤਰ ਦੇ ਮਾਲਕ ਗੁਰਤਾ ਗੱਦੀ ਬਿਰਾਜਮਾਨ ਦੋ ਜਹਾਨ ਵਾਲੀ ਕਲਯੁਗੀ ਜੀਵਾਂ ਦੇ ਉਧਾਰ ਕਰਤਾ, ਕਿਰਪਾ ਦੇ ਸਾਗਰ, ਦਇਆ ਦੇ ਸਮੁੰਦਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਕੁਝ ਸਮੇਂ ਤੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਬਿਰਾਗਮਈ ਸ਼ਲੋਕ ਆਪ ਜੀ ਨੇ ਬੜੇ ਪ੍ਰੇਮ ਨਾਲ ਸਰਵਣ ਕੀਤੇ ਹਨ। ਉਪਰੰਤ ਥੋੜਾ ਜਿਹਾ ਸਮਾਂ ਆਪਾਂ ਰਲ ਮਿਲ ਕੇ ਪਰਮੇਸ਼ਰ ਦਾ ਜਸ ਗਾਇਨ ਕਰਕੇ, ਕੀਰਤੀ ਗਾਇਨ ਕਰਕੇ ਆਪਣੇ ਸਮੇਂ ਨੂੰ ਔਰ ਸਵਾਸਾਂ ਨੂੰ ਸਫਲਿਆਂ ਪਵਿੱਤਰ ਕਰਨਾ ਹੈ। ਆ ਇੱਕ ਬੇਨਤੀ ਹੈ, ਜਿਹੜੇ ਬੱਚੇ ਰੌਲਾ ਪਾ ਰਹੇ ਨਾ ਬਾਹਰ, ਇਹਨਾਂ ਨੂੰ ਬੇਨਤੀ ਕਰ ਦਿਓ ਕਿ ਬਾਹਰ ਜਾ ਕੇ ਸੜਕ ਦੇ ਕੋਲ, ਗੇਟ ਕੋਲ ਉੱਥੇ ਜਾ ਕੇ ਰੌਲਾ ਪਾ ਲਓ ਜੇ ਪਾਉਣਾ। ਇਹਨਾਂ ਨੂੰ ਤਾਂ ਪਤਾ ਨਹੀਂ ਹੈ, ਬੱਚੇ ਨੇ, ਪਰ ਜੇ ਰੌਲਾ ਪੈਂਦਾ ਰਿਹਾ ਫਿਰ ਆਪਾਂ ਨੂੰ ਵੀ ਆਨੰਦ ਨਹੀਂ ਆਉਣਾ, ਕੋਈ ਸਮਝ ਨਹੀਂ ਆਉਣੀ। ਇਸ ਕਰਕੇ ਇਹਨਾਂ ਬੱਚਿਆਂ ਨੂੰ ਥੋੜ੍ਹੀ ਜਿਹੀ ਦੂਰ ਉੱਥੇ ਭੇਜ ਦਿਓ ਤਾਂ ਕਿ ਉਹ ਉਹਨਾਂ ਦੀ ਤਾਂ ਬਚਪਨਾ ਹੈ, ਉਹਨੂੰ ਇਸ ਗੱਲ ਦਾ ਪਤਾ ਨਹੀਂ ਹੈ। ਸੋ ਆਓ, ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਪਿੰਡ ਕੋਟ ਖੁਰਦ ਦੀ ਸੰਗਤ ਤੇ, ਨਗਰ ਨਿਵਾਸੀਆਂ ਤੇ। ਆਏ ਸਾਲ ਦੀ ਤਰ੍ਹਾਂ ਐਤਕੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਆਗਮਨ ਪੁਰਬ ਨੂੰ, ਪ੍ਰਗਟ ਦਿਹਾੜੇ ਨੂੰ, ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਸਾਰੀਆਂ ਸੰਗਤਾਂ ਨੇ ਉਦਮ, ਯਤਨ, ਪੁਰਸ਼ਾਰਥ ਕੀਤਾ ਹੈ। ਧੁਰੋਂ ਆਈ ਅਕਾਲੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਤੋਂ ਪ੍ਰਾਰੰਭ ਹੋਏ ਸਨ। ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਗੁਰੂ ਕੇ ਵਜ਼ੀਰਾਂ ਨੇ ਆਦਿ ਤੋਂ ਮੱਧ ਔਰ ਮੱਧ ਤੋਂ ਸੰਪੂਰਨਤਾ ਕੀਤੀ ਹੈ। ਨਗਰ ਨਿਵਾਸੀਆਂ ਨੇ ਸੇਵਾ ਕਰਕੇ ਤਨ ਮਨ ਧਨ ਕਰਕੇ ਆਪਣੇ ਜੀਵਨ ਨੂੰ ਸਫਲਾ ਔਰ ਪਵਿੱਤਰ ਕੀਤਾ ਹੈ। ਸੋ ਸਾਧ ਸੰਗਤ ਜੀ, ਸੰਸਾਰ ਦੇ ਵਿੱਚ ਬੜੇ ਪੀਰ, ਪੈਗੰਬਰ, ਅਵਤਾਰ, ਔਲੀਏ ਬਹੁਤ ਹੋਏ, ਪਰ ਉਹਨਾਂ ਦੇ ਜਾਣ ਤੋਂ ਮਗਰ ਉਹਨਾਂ ਦੀ ਜੀਵਨ ਗਾਥਾ ਲਿਖੀ ਗਈ ਹੈ। ਜੋ ਵੀ ਇਤਿਹਾਸ ਉਹਨਾਂ ਦਾ ਲਿਖਿਆ ਗਿਆ, ਜੀਵਨ ਗਾਥਾ ਲਿਖੀ ਗਈ, ਉਹਨਾਂ ਦੇ ਸਰੀਰ ਜਾਣ ਤੋਂ ਬਾਅਦ ਲਿਖਿਆ ਗਿਆ। ਪਰ ਇੱਕ ਕਲਗੀਧਰ ਦਸਵੇਂ ਪਾਤਸ਼ਾਹ ਨੇ, ਜਿਨ੍ਹਾਂ ਨੇ ਆਪਣੀ ਜੀਵਨ ਗਾਥਾ, ਆਪਣੇ ਜੀਵਨ ਦਾ ਰਹੱਸ ਉਹ ਆਪ ਆਪਣੀ ਖੁਦ ਕਲਮ ਨਾਲ ਲਿਖਿਆ ਸੱਚੇ ਪਾਤਸ਼ਾਹ ਨੇ। ਜੋ ਪਿਛਲਾ ਜਨਮ ਸੀ ਸੱਚੇ ਪਾਤਸ਼ਾਹ ਨੇ ਉਹ ਵੀ ਪ੍ਰਮਾਣ ਕੀਤਾ, ਔਰ ਉਹਨਾਂ ਦੇ ਜਨਮ ਲੈਣ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਮਾਤਾ ਪਿਤਾ ਜੋ ਕਰਮ ਕਰ ਰਹੇ ਸੀ। ਸਾਧ ਸੰਗਤ ਜੀ, ਜਿਹੋ ਜਿਹਾ ਮਾਤਾ ਪਿਤਾ ਦਾ ਜੀਵਨ ਹੋਏਗਾ ਨਾ, ਉਹੋ ਜਿਹੇ ਬੱਚਿਆਂ ਦੇ ਮਨ ਤੇ ਅਸਰ ਪੈਂਦਾ ਹੈ, ਉਹੋ ਜਿਹੇ ਸੰਸਕਾਰ ਪੈਦਾ ਹੁੰਦੇ ਹੈ। ਇਸੇ ਕਰਕੇ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਹਦਾਇਤ ਕੀਤੀ ਹੈ ਮਾਤਾ ਨੂੰ, ਜਨਨੀ ਜਨੈ ਤਾਂ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਮਾਤਾ ਦੇ ਪਰਥਾਏ ਸੱਚੇ ਪਾਤਸ਼ਾਹ ਨੇ ਫਰਮਾਨ ਕੀਤਾ, ਜੇ ਆਪਣੀ ਕੁੱਖ ਤੋਂ ਜਨਮ ਦੇਣਾ ਹੈ ਜਾਂ ਕਿਸੇ ਦਾਨ ਕਰਨ ਵਾਲੇ ਨੂੰ, ਜਾਂ ਭਗਤੀ ਕਰਨ ਵਾਲੇ ਨੂੰ, ਜਾਂ ਫਿਰ ਦੇਸ਼ ਕੌਮ ਤੋਂ ਕੁਰਬਾਨ ਹੋਣ ਵਾਲੇ ਨੂੰ, ਇਹਨਾਂ ਤਿੰਨਾਂ ਵਿੱਚੋਂ ਇੱਕ ਨੂੰ ਜਨਮ ਦੇਣਾ ਹੈ, ਕਿਉਂਕਿ ਦੁਨੀਆ ਦੇ ਵਿੱਚ ਇਹਨਾਂ ਤਿੰਨਾਂ ਦਾ ਹੀ ਨਾਮ ਰਹਿੰਦਾ ਹੈ। ਸੰਸਾਰ ਇਹਨਾਂ ਨੂੰ ਯਾਦ ਕਰਦਾ ਰਹਿੰਦਾ ਹੈ। ਜਿੰਨਾ ਚਿਰ ਸਰੀਰ ਕਰਕੇ ਹੁੰਦੇ ਨੇ ਓਨਾ ਚਿਰ ਵੀ, ਅਗਰ ਜਦੋਂ ਸਰੀਰ ਕਰਕੇ ਚਲੇ ਵੀ ਜਾਂਦੇ, ਜਿੰਨਾ ਚਿਰ ਦੁਨੀਆ ਰਹਿੰਦੀ ਹੈ ਲੋਕ ਉਹਨਾਂ ਨੂੰ ਯਾਦ ਕਰਦੇ ਰਹਿੰਦੇ। ਇਸ ਕਰਕੇ ਮਾਇਆ ਮਾਤਾ ਨੂੰ ਹਦਾਇਤ ਕੀਤੀ, ਮਾਤਾ ਇਹਨਾਂ ਤਿੰਨਾਂ ਜਣਿਆਂ ਚੋਂ ਇੱਕ ਜਣੇ ਨੂੰ ਆਪਣੀ ਕੁੱਖ ਤੋਂ ਜਨਮ ਦੇਈਂ। ਪਰ ਮਾਤਾ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਵੀ ਮੇਰੀ ਕੁੱਖ ਤੋਂ ਜਨਮ ਲੈਣ ਵਾਲਾ ਕੋਈ ਸ਼ਰਾਬੀ ਹੋਏਗਾ, ਕੋਈ ਬੇਮਰਜ਼ਾਦਾ ਹੋਏਗਾ, ਕੋਈ ਪਾਪੀ ਹੋ ਸਕਦਾ ਹੈ, ਕਿਉਂਕਿ ਹਰ ਇੱਕ ਮਾਂ ਦਾ ਹੀ ਸੁਪਨਾ ਹੁੰਦਾ ਹੈ ਕਿ ਮੇਰੀ ਕੁੱਖ ਤੋਂ ਜਨਮ ਲੈਣ ਵਾਲਾ ਕੋਈ ਭਗਤ ਹੋਵੇ, ਕੋਈ ਇਹੋ ਜਿਹਾ ਪੁਰਸ਼ ਹੋਵੇ ਜਿਹਦੇ ਕਰਕੇ ਮੇਰਾ ਦੁਨੀਆ ਤੇ ਨਾਮ ਰੋਸ਼ਨ ਹੋ ਜਾਏ, ਲੋਕ ਮੈਨੂੰ ਵੀ ਯਾਦ ਕਰਨ ਜਿਹਦੇ ਕਰਕੇ। ਹਰ ਇੱਕ ਮਾਂ ਦਾ ਇਹੀ ਵਿਚਾਰ ਹੈ। ਪਰ ਸੱਚੇ ਪਾਤਸ਼ਾਹ ਬਾਣੀ 'ਚ ਫਰਮਾਨ ਕਰਦੇ ਆ, ਮਾਤਾ ਬੱਚੇ ਦੇ ਜਨਮ ਲੈਣ ਤੋਂ ਪਹਿਲਾਂ ਜਿਹੋ ਜਿਹਾ ਜੀਵਨ ਤੇਰਾ ਹੋਏਗਾ ਨਾ, ਉਸ ਬੱਚੇ ਤੇ ਉਹੋ ਜਿਹਾ ਪ੍ਰਭਾਵ ਜ਼ਰੂਰ ਪੈਣਾ ਹੈ। ਜਦੋਂ ਤੇਰੀ ਕੁੱਖ ਦੇ ਵਿੱਚ ਬੱਚਾ ਪਲ ਰਿਹਾ ਨਾ, ਉਦੋਂ ਮਾਇਆ ਮਾਤਾ ਜਿਹੜੀ ਅੰਮ੍ਰਿਤ ਧਾਰੀ ਹੈ, ਨਾਮ ਜਪਦੀ ਹੈ, ਬਾਣੀ ਪੜ੍ਹਦੀ ਹੈ, ਨਿਤਨੇਮੀ ਹੈ, ਸੇਵਾ ਸਿਮਰਨ ਕਰਦੀ ਹੈ, ਭਗਤਾਂ ਦੀਆਂ, ਗੁਰੂਆਂ ਦੀਆਂ, ਸਤਪੁਰਸ਼ਾਂ ਦੀਆਂ, ਯੋਧਿਆਂ ਦੀਆਂ ਵਾਰਾਂ ਸੁਣਦੀ ਹੈ, ਤਾਂ ਜਿੱਦਣ ਉਹਦੀ ਕੁੱਖ ਤੋਂ ਜਨਮ ਲਏਗਾ ਬੱਚਾ, ਉਹਦੇ ਸੰਸਕਾਰ ਵੀ ਉਹੋ ਜਿਹੇ ਹੋਣਗੇ।
ਪਰ ਜੇ ਮਾਤਾ ਦਾ ਪਿਤਾ ਦਾ ਆਪਣਾ ਹੀ ਜੀਵਨ ਬਰਬਾਦ ਹੈ, ਸ਼ਰਾਬੀ ਕਬਾਬੀ ਹੈ, ਦੁਰਾਚਾਰ ਪਾਪ ਕਰਦਾ ਹੈ, ਨਿੰਦਿਆ ਚੁਗਲੀ ਕਰਦਾ ਹੈ, ਨਿਤਨੇਮੀ ਨਹੀਂ ਹੈ, ਫਿਰ ਉਹਦੀ ਕੁੱਖ ਤੋਂ ਜਨਮ ਲੈਣ ਵਾਲਾ ਵੀ ਭਗਤ ਨਹੀਂ ਬਣ ਸਕਦਾ। ਜਿਹੋ ਜਿਹਾ ਅਸੀਂ ਦੇਖਦੇ ਹਾਂ, ਉਹੋ ਜਿਹੇ ਸਾਡੇ ਸੰਸਕਾਰ ਵੀ ਬਣਦੇ ਆ। ਸਿਆਣੇ ਤਾਂ ਕਹਿੰਦੇ ਹੁੰਦੇ ਸੀ, ਜਦੋਂ ਬੱਚੇ ਨੇ ਜਨਮ ਲੈਣਾ ਹੈ, ਉਸ ਜਿੱਥੇ ਮਾਤਾ ਜਿਹੜੇ ਕਮਰੇ ਵਿੱਚ ਰਹਿੰਦੀ ਹੈ, ਉਸ ਕਮਰੇ ਦੇ ਵਿੱਚ ਫੋਟੋ ਵੀ ਜਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਵੇ ਜਾਂ ਗੁਰੂ ਨਾਨਕ ਸਾਹਿਬ ਦੀ ਹੋਣੀ ਚਾਹੀਦੀ, ਹੋਰ ਕੋਈ ਫੋਟੋ ਵੀ ਨਹੀਂ ਹੋਣੀ ਚਾਹੀਦੀ। ਕਿਉਂਕਿ ਜਦੋਂ ਵੀ ਧਿਆਨ ਜਾਏ ਜਾਂ ਤਾਂ ਗੁਰੂ ਦੀ ਬਾਣੀ ਵੱਲ ਜਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਵੱਲ, ਜਾਂ ਦਸਵੇਂ ਪਾਤਸ਼ਾਹ ਦਾ ਸਰੂਪ, ਗੁਰੂਆਂ ਦਾ ਕੋਈ ਵੀ ਸਰੂਪ, ਕਿਸੇ ਵੀ ਗੁਰੂ ਦਾ, ਕੋਈ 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 ਜੋਤ ਹੈ ਨਾ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ ਪਾਤਸ਼ਾਹੀਆਂ ਤੱਕ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਉਹੀ ਜੋਤ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਸੀ। ਇਸ ਕਰਕੇ ਗੁਰੂਆਂ ਵਿੱਚ ਤਾਂ ਕੋਈ ਫਰਕ ਨਹੀਂ, ਕਿਸੇ ਵੀ ਗੁਰੂ ਦੀ ਸਰੂਪ ਹੋਵੇ ਜਾਂ ਗੁਰਬਾਣੀ ਦਾ ਸਰੂਪ ਹੋਣਾ ਚਾਹੀਦਾ, ਤਾਂ ਕਿ ਜਦੋਂ ਵੀ ਨਿਗਾਹ ਜਾਏ ਜਾਂ ਤਾਂ ਗੁਰਬਾਣੀ ਵੱਲ ਜਾਂ ਗੁਰੂ ਦੇ ਸਰੂਪ ਵੱਲ ਜਾਣੀ ਚਾਹੀਦੀ ਹੈ। ਉਹੋ ਜਿਹੇ ਸੰਸਕਾਰ ਫਿਰ ਜਿਹੜਾ ਅੰਦਰ ਬੱਚਾ ਪਲ ਰਿਹਾ ਉਹਦੇ ਤੇ ਉਹ ਸੰਸਕਾਰ ਜਾਂਦੇ, ਵੱਡਾ ਹੋ ਕੇ ਉਹ ਉਹ ਕੰਮ ਕਰਨੇ ਸ਼ੁਰੂ ਕਰ ਦਿੰਦਾ। ਇਸ ਕਰਕੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਮਾਤਾ ਦਾ ਪਿਤਾ ਦਾ ਹਵਾਲਾ ਦਿੱਤਾ ਹੈ ਬਾਣੀ 'ਚ। ਕਹਿੰਦੇ ਮੇਰੇ ਜਨਮ ਲੈਣ ਤੋਂ ਪਹਿਲਾਂ ਮੇਰੇ ਮਾਤਾ ਪਿਤਾ ਦਾਨ ਪੁੰਨ ਕਰਦੇ ਸੀ ਤੀਰਥਾਂ ਤੇ। ਮੁਰਪਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਬੇਣੀ ਭਏ, ਪੁੰਨ ਦਾਨ ਦਿਨ ਕਰਤਬ ਤਏ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਏ। ਕਹਿੰਦੇ ਮੇਰੇ ਮਾਤਾ ਪਿਤਾ ਮੇਰੇ ਜਨਮ ਲੈਣ ਤੋਂ ਪਹਿਲਾਂ ਜਿੱਥੇ ਤੀਰਥਾਂ ਤੇ ਜਾ ਕੇ ਤੀਰਥਾਂ ਨੂੰ ਪਵਿੱਤਰ ਕਰ ਰਹੇ ਹੈ, ਕਿਉਂਕਿ ਗੁਰੂ ਤੀਰਥਾਂ ਨੂੰ ਪਵਿੱਤਰ ਕਰਨ ਜਾਂਦਾ ਹੈ। ਉਹ ਮੈਲ ਲਾਹੁਣ ਨਹੀਂ ਜਾਂਦੇ ਸਾਡੇ ਵਾਂਗੂ। ਮੈਲ ਲਾਹੁਣ ਤਾਂ ਅਸੀਂ ਜਾਂਦੇ ਹਾਂ ਤੀਰਥਾਂ ਤੇ, ਪਰ ਗੁਰੂ ਤਾਂ ਤੀਰਥਾਂ ਨੂੰ ਵੀ ਪਵਿੱਤਰ ਕਰ ਦਿੰਦਾ ਹੈ। ਜਿੱਥੇ ਉਹ ਚਰਨ ਪਾਉਂਦੇ ਨੇ ਉਹ ਤੀਰਥ ਬਣ ਜਾਂਦੇ। ਜਿੱਥੇ ਜਿੱਥੇ ਅੱਜ ਗੁਰੂਆਂ ਨੇ ਚਰਨ ਪਾਏ ਉਹ ਤੀਰਥ ਬਣ ਗਏ ਨੇ। ਉੱਥੇ ਜਾ ਕੇ ਆਪਾਂ ਨਮਸਕਾਰਾਂ ਕਰਦੇ ਹਾਂ, ਆਪਣੀਆਂ ਮਨੋਕਾਮਨਾਵਾਂ ਸਤਿਗੁਰੂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ। ਇਸ ਕਰਕੇ ਗੁਰੂ ਤੀਰਥਾਂ ਨੂੰ ਪਵਿੱਤਰ ਕਰਨ ਵਾਸਤੇ, ਜਿਹੜੀ ਆਮ ਦੁਨੀਆ ਆਪਣੇ ਵਰਗੀ ਆਪਾਂ ਜਾਂਦੇ ਹਾਂ ਪਾਪ ਲਾਹੁਣ ਵਾਸਤੇ ਤੀਰਥਾਂ ਤੇ, ਪਰ ਗੁਰੂ ਜਨ ਉਹਨਾਂ ਤੀਰਥਾਂ ਨੂੰ ਮੁਕਤ ਕਰਨ ਵਾਸਤੇ, ਮੈਲ ਲਾਹੁਣ ਵਾਸਤੇ, ਜਿਹੜੇ ਕਲਯੁਗੀ ਜੀਵ ਲਾਹ ਕੇ ਆਉਂਦੇ ਨੇ ਉਹਨਾਂ ਨੂੰ ਉਹਨਾਂ ਦੀ ਮੈਲ ਉਤਾਰਨ ਵਾਸਤੇ ਤੀਰਥਾਂ ਦੀ। ਜਿਵੇਂ ਘਰਾਂ ਦੇ ਵਿੱਚ ਆਪਾਂ ਕੱਪੜਾ ਰੱਖਿਆ ਹੁੰਦਾ ਨਾ, ਜਿਹਨੂੰ ਪੋਚਾ ਕਹਿੰਦੇ ਆ, ਘਰ ਦੇ ਵਿੱਚ ਪੋਚਾ ਮਾਰਦਿਆਂ ਮਾਰਦਿਆਂ ਇੱਕ ਦਿਨ ਉਹ ਪੋਚਾ ਵੀ ਗੰਦਾ ਹੋ ਜਾਂਦਾ ਹੈ। ਫਿਰ ਉਹ ਪੋਚਾ ਵੀ ਕਹਿਣ ਲੱਗ ਜਾਂਦਾ ਹੈ ਕਿ ਹੁਣ ਮੈਨੂੰ ਸਾਬਣ ਦੀ ਲੋੜ ਹੈ, ਅਗਰ ਮੇਰੇ ਵਿੱਚੋਂ ਮੈਲ ਨਾ ਬਾਹਰ ਗਈ ਤਾਂ ਫਿਰ ਮੈਂ ਦੂਜੀ ਮੈਲ ਸਾਫ਼ ਨਹੀਂ ਕਰ ਸਕਾਂਗਾ, ਉਲਟਾ ਮੇਰੇ ਵਿੱਚੋਂ ਮੈਲ ਲੱਗਣੀ ਸ਼ੁਰੂ ਹੋ ਜਾਏਗੀ। ਫਿਰ ਆਪਾਂ ਨੂੰ ਉਹਨਾਂ ਸਾਬਣ ਨਾਲ ਧੋਣਾ ਪੈਂਦਾ ਹੈ, ਸਾਫ਼ ਕਰਨਾ ਪੈਂਦਾ ਹੈ। ਸਾਫ਼ ਕਰਨ ਤੋਂ ਬਾਅਦ ਜਿਹੜੇ ਤੀਰਥ ਤੇ ਉਹਨੂੰ ਫੇਰਦੇ ਹਾਂ, ਜਿਹੜੀ ਜਗ੍ਹਾ ਤੇ ਫੇਰਦੇ ਆ ਉਹ ਤੀਰ ਉਹਨੂੰ ਵੀ ਸਾਫ਼ ਕਰ ਦਿੰਦਾ। ਇਸੇ ਤਰ੍ਹਾਂ ਜਿਹੜੇ ਕਲਯੁਗੀ ਜੀਵ ਨੇ ਜਦੋਂ ਇਸ਼ਨਾਨ ਕਰਦੇ ਆ ਭਾਵਨਾ ਨਾਲ, ਉੱਥੇ ਜਾ ਕੇ ਮੈਲ ਲਾਹ ਆਉਂਦੇ। ਤੇ ਜਦੋਂ ਤੀਰਥ ਵੀ ਮੈਲੇ ਹੋ ਜਾਂਦੇ ਨੇ, ਜਿਤਨੇ ਤੀਰਥ ਦੇਵੀ ਥਾਪੇ ਸਭ ਤਿਤਨੇ ਲੋਚੈ ਧੂਰ ਸਾਧੂ ਕੀ ਤਾਈ। ਹਮਰੇ ਪੈ ਮੈਲ ਭਰੇ ਭਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਮਹਾਰਾਜ ਕਹਿੰਦੇ ਜਿੰਨੇ ਵੀ ਤੀਰਥ ਥਾਪੇ ਦੇਵੀ ਦੇਵਤਿਆਂ ਦੇ, ਉਹ ਸਾਰੇ ਤੀਰਥ ਚਾਹੁੰਦੇ ਨੇ ਕੋਈ ਰੱਬ ਦਾ ਪਿਆਰਾ ਸਾਡੇ ਤੇ ਆ ਕੇ ਇਸ਼ਨਾਨ ਕਰੇ, ਆਪਣੇ ਚਰਨ ਪਾਏ, ਮੁਬਾਰਕ ਚਰਨ ਪਾਏ, ਤਾਂ ਕਿ ਜਿਹੜੀ ਸਾਡੀ ਮੈਲ ਹੈ ਉਹ ਦੂਰ ਹੋ ਜਾਏ, ਅਸੀਂ ਦੂਜਿਆਂ ਦੀ ਮੈਲ ਲਾਹੁਣ ਨੂੰ ਸਮਰੱਥ ਹੋ ਜਾਈਏ। ਮਹਾਰਾਜ ਕਹਿੰਦੇ ਮੇਰੇ ਮਾਤਾ ਪਿਤਾ ਵੀ ਤਰਬੇਣੀ ਪ੍ਰਯਾਗਰਾਜ, ਯਾਤਰਾ ਕਰਦਾ ਕਰਦੇ ਉੱਥੇ ਦਾਨ ਪੁੰਨ ਵੀ ਕੀਤਾ, ਤੀਰਥ ਨੂੰ ਪਵਿੱਤਰ ਵੀ ਕੀਤਾ। ਇੱਥੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਮਾਤਾ ਨਾਨਕੀ ਜੀ ਨੂੰ, ਮਾਤਾ ਗੁਜਰੀ ਜੀ ਨੂੰ, ਮਾਮਾ ਕਿਰਪਾਲ ਚੰਦ ਜੀ ਨੂੰ, ਹੋਰ ਦੋ ਤਿੰਨ ਸਿੰਘਾਂ ਨੂੰ ਮਹਾਰਾਜ ਨੇ ਉਸ ਪਟਨੇ ਦੀ ਧਰਤੀ ਤੇ ਭੇਜ ਦਿੱਤਾ, ਜਿਹੜੀ ਸਾਲਸਰਾਏ ਜੌਹਰੀ ਦੀ ਹਵੇਲੀ ਸੀ, ਜਿੱਥੇ ਅੱਜ ਪਟਨਾ ਸਾਹਿਬ ਤਖਤ ਹੈ ਨਾ, ਇਹ ਸਾਲਸਰਾਏ ਜੌਹਰੀ ਹੋਇਆ। ਜਦੋਂ ਪਹਿਲੇ ਜਾਮੇ ਵਿੱਚ ਧੰਨ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ ਹੈ ਨਾ, ਭਾਈ ਮਰਦਾਨੇ ਨੂੰ ਇੱਕ ਲਾਲ ਦਿੱਤਾ, ਭਾਈ ਮਰਦਾਨਿਆ ਜਾ ਇਸ ਲਾਲ ਦੀ ਕੀਮਤ ਪਵਾ ਕੇ ਲਿਆ। ਭਾਈ ਮਰਦਾਨਾ ਜੀ ਗਏ। ਹੁਣ ਸਾਧ ਸੰਗਤ ਜੀ, ਜਿਨ੍ਹਾਂ ਨੂੰ ਪਤਾ ਨਹੀਂ ਜਿਹੜੀ ਚੀਜ਼ ਦਾ, ਉਹਨਾਂ ਵਾਸਤੇ ਤਾਂ ਇੱਕ ਪੱਥਰ ਹੀ ਹੈ। ਜਿਹੜੀ ਦੁਕਾਨ ਤੇ ਭਾਈ ਮਰਦਾਨਾ ਜੀ ਜਾਣਦੇ ਨੇ, ਉੱਥੇ ਕਹਿੰਦੇ ਭਾਈ ਦੋ ਕਿਲੋ ਕੋਈ ਆਟਾ ਲੈ ਲੈ, ਸਬਜ਼ੀ ਲੈ ਲੈ, ਕੋਈ ਹੋਰ ਚੀਜ਼ ਲੈ ਲੈ, ਪੱਥਰ ਜਿਹਾ ਲੱਗਦਾ ਵਧੀਆ ਚਮਕਣਾ, ਚੱਲ ਦੁਕਾਨ ਤੇ ਰੱਖ ਛੱਡਾਂਗੇ, ਪਰ ਕੀਮਤ ਦਾ ਨਹੀਂ ਪਤਾ ਹੈ। ਬਾਣੀ ਵਿੱਚ ਮਹਾਰਾਜ ਸਾਡੇ ਸਰੀਰ ਰੂਪੀ ਇਸ ਲਾਲ ਦੀ ਵੀ ਗੱਲ ਕਰਦੇ, ਕਹਿੰਦੇ ਜਿਹੜਾ ਸਰੀਰ ਰੂਪੀ ਲਾਲ ਹੈ ਨਾ ਤੇਰੇ ਕੋਲ, ਮਨੁੱਖਾ ਜਨਮ ਰੂਪੀ, ਇਹਦੀ ਕੀਮਤ ਵੀ ਕੋਈ ਕੋਈ ਵਿਰਲਾ ਵਿਰਲਾ ਜਾਣਦਾ ਜਿਹੜਾ ਇਹਨੂੰ ਸਫਲਾ ਕਰਦਾ, ਨਹੀਂ ਤਾਂ ਕੌਡੀਆਂ ਦੇ ਭਾਈ ਗਵਾ ਰਹੇ ਹਨ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਮਹਾਰਾਜ ਕਹਿੰਦੇ ਬਸ ਇਸੇ ਦੀ ਆਪਣੀ ਸਾਰੀ ਜ਼ਿੰਦਗੀ ਲੰਘਾ ਦਿੱਤੀ, ਖਾ ਲਓ, ਪੀ ਲਓ, ਸੌਂ ਲਓ, ਕੰਮ ਕਰ ਲਓ, ਬਸ ਇਹੀ ਜ਼ਿੰਦਗੀ ਦਾ ਮਨੋਰਥ ਹੈ। ਪਰ ਕਦੇ ਗੁਰੂ ਕੋਲ ਬਹਿ ਕੇ ਪੁੱਛਿਆ ਨਹੀਂ, ਸੱਚੇ ਪਾਤਸ਼ਾਹ ਇਸ ਜ਼ਿੰਦਗੀ ਦਾ ਮਨੋਰਥ ਕੀ ਹੈ, ਇਹ ਜ਼ਿੰਦਗੀ ਮਿਲੀ ਕਾਹਦੇ ਵਾਸਤੇ ਹੈ? ਏਡਾ ਮਨੁੱਖਾ ਜਨਮ ਰੂਪੀ ਲਾਲ ਤੁਸੀਂ ਸਾਨੂੰ ਬਖਸ਼ਿਆ, ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ। ਹੈ ਬੜਾ ਅਮੋਲਕ ਹੈ, ਜਿਹਦੇ ਇੱਕ ਸਵਾਸ ਦੀ ਵੀ ਕੀਮਤ ਨਹੀਂ, ਇਦੋਂ ਹੋਰ ਕੀਮਤ ਕੀ, ਕੀਮਤੀ ਕੀ ਹੋ ਸਕਦਾ ਆ? ਜਿਹੜਾ ਆਪਣੇ ਅੰਦਰ ਸਵਾਸ ਚੱਲ ਰਿਹਾ ਨਾ, ਇੱਕ ਇੱਕ ਸਵਾਸ ਦੀ ਕੀਮਤ ਸਾਰੀ ਦੁਨੀਆ ਦੀ ਤੁਸੀਂ ਮਾਇਆ ਦੇ ਦਿਓ, ਜਿੰਨੇ ਵੀ ਪਦਾਰਥ ਨੇ ਦੇ ਦਿਓ ਕਿਸੇ ਨੂੰ, ਤੇ ਬੇਨਤੀ ਕਰੋ ਜੀ ਇੱਕ ਸਵਾਸ ਦੇ ਦਿਓ ਸਾਨੂੰ, ਦੇ ਸਕਦਾ ਕੋਈ?
ਆਪਾਂ ਕਿਸੇ ਨੂੰ ਸਵਾਸ ਤਾਂ ਨਹੀਂ ਨਾ ਦੇ ਸਕਦੇ, ਇਹ ਤਾਂ ਰੱਬ ਦੀ ਦੇਣ ਹੈ ਨਾ। ਹਰ ਚੀਜ਼ ਆਪਾਂ ਦੁਨੀਆ ਦੀ ਦੇ ਸਕਦੇ ਹਾਂ ਅਗਲੇ ਨੂੰ, ਪਰ ਅਮੋਲਕ ਇੰਨਾ ਸਵਾਸ ਹੈ ਜਿਹੜਾ ਉਹ ਅਸੀਂ ਦੇ ਨਹੀਂ ਸਕਦੇ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਬੜਾ ਅਮੋਲਕ ਲਾਲ ਹੈ ਇਹ ਮਨੁੱਖਾ ਜਨਮ, ਇਹਨੂੰ ਭੰਗ ਦੇ ਭਾਣੇ ਨਾ ਗਵਾਇਆ ਕਰ। ਗੁਰੂ ਵਾਲਾ ਬਣ ਕੇ ਸੇਵਾ ਸਿਮਰਨ ਕਰਕੇ, ਧਰਮ ਦੀ ਕਿਰਤ ਵਿਰਤ ਕਰਕੇ ਜਿੱਥੇ ਰੱਬ ਨੇ ਡਿਊਟੀ ਲਾਈ ਹੈ ਉਹ ਕਰਿਆ ਕਰ, ਪਰ ਨਾਲ ਨਾਲ ਨਾਮ ਹੀ ਜਪਿਆ ਕਰ ਜਿਹੜਾ ਗੁਰੂਆਂ ਨੇ ਤੈਨੂੰ ਦਰਸਾਇਆ ਹੈ। ਇਸ ਕਰਕੇ ਭਾਈ ਮਰਦਾਨਾ ਜੀ ਤੁਰੇ ਜਾਂਦੇ ਆ, ਪੁੱਛਦੇ ਅੱਗੇ ਇੱਕ ਜੌਹਰੀ ਦੀ ਦੁਕਾਨ ਹੈ ਜਿਹੜਾ ਹੀਰੇ ਲਾਲਾਂ ਦੀ ਕਦਰ ਜਾਣਦਾ ਹੈ, ਜਿਹਨੂੰ ਪਤਾ ਇਹਨਾਂ ਦਾ ਮੁੱਲ ਕੀ ਹੈ। ਜਦੋਂ ਉਹਨੇ ਲਾਲ ਦੇਖਿਆ ਤੇ ਸਾਧ ਸੰਗਤ ਜੀ ਲਿਆ ਕੇ ਸੌ ਰੁਪਈਆ ਨਜ਼ਰਾਨਾ ਭੇਟਾ ਕੀਤਾ। ਉਸ ਵੇਲੇ ਦਾ ਇੱਕ ਸੌ ਰੁਪਈਆ ਲਿਆ ਕੇ ਉਸ ਲਾਲ ਨੂੰ ਮੱਥਾ ਟੇਕਿਆ, ਉਹਦੀ ਭੇਟਾ ਦਿੱਤੀ। ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸੇਠ ਜੀ ਇਹਦੀ ਕੀਮਤ ਇੰਨੀ ਹੈ? ਸਾਲਸਰਾ ਜੌਹਰੀ ਕਹਿਣ ਲੱਗਾ, ਨਹੀਂ ਫਕੀਰ ਸਾਈਂ, ਇਹਦੀ ਕੀਮਤ ਅਸੀਂ ਕਈ ਜੌਹਰੀ ਰਲ ਕੇ ਪਾ ਸਕਦੇ ਹਾਂ, ਇੱਕ ਜੌਹਰੀ ਨਹੀਂ ਪਾ ਸਕਦੇ। ਇਹਦੀ ਕੀਮਤ ਤਾਂ ਬਹੁਤ ਹੈ, ਅਣਗਿਣਤ ਮਾਇਆ ਮਿਲ ਸਕਦੀ ਹੈ ਜਿਹੜੀ ਗਿਣੀ ਨਾ ਜਾਏ, ਇੰਨੀ ਮਾਇਆ ਇਸ ਲਾਲ ਦੇ ਬਰਾਬਰ ਤੈਨੂੰ ਮਿਲ ਸਕਦੀ ਹੈ। ਇਸ ਕਰਕੇ ਮੈਂ ਕੱਲਾ ਕੀਮਤ ਨਹੀਂ ਜਾਣਦਾ, ਅਸੀਂ ਕਈ ਜੌਹਰੀ ਰਲ ਕੇ ਇਸ ਦੀ ਕੀਮਤ ਪਾਵਾਂਗੇ ਅਗਰ ਤੁਸੀਂ ਵੇਚਣਾ ਹੋਇਆ ਤਾਂ। ਭਾਈ ਮਰਦਾਨਾ ਜੀ ਲੈ ਕੇ ਚਲੇ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚੋਂ ਲਾਲ ਰੱਖਿਆ, ਮਾਇਆ ਰੱਖੀ। ਸੱਚੇ ਪਾਤਸ਼ਾਹ ਪੁੱਛਦੇ ਨੇ, ਭਾਈ ਮਰਦਾਨਾ ਕੀ ਮਿਲਿਆ? ਮਹਾਰਾਜ ਪਹਿਲਾਂ ਤਾਂ ਕੋਈ ਕਿਲੋ ਸਬਜ਼ੀ ਕੋਈ ਆਟਾ ਦਿੰਦਾ ਸੀ, ਪਰ ਇੱਕ ਇਹੋ ਜਿਹਾ ਵੀ ਮਿਲ ਗਿਆ ਜਿਹਨੇ ਸੌ ਰੁਪਈਏ ਨਜ਼ਰਾਨਾ ਭੇਟਾ ਕੀਤਾ ਮਹਾਰਾਜ, ਪਰ ਮੈਨੂੰ ਸਮਝ ਨਹੀਂ ਲੱਗੀ, ਲਾਲ ਤਾਂ ਉਹੀ ਸੀ। ਮਹਾਰਾਜ ਕਹਿੰਦੇ ਹਾਂ ਭਾਈ ਮਰਦਾਨਾ, ਲਾਲ ਤਾਂ ਉਹੀ ਸੀ ਪਰ ਕਦਰ ਨਹੀਂ ਸੀ ਉਹਨਾਂ ਨੂੰ। ਜਿਹੜੇ ਕੌਡੀਆਂ ਖਰੀਦਣ ਵਾਲੇ ਹੁੰਦੇ ਆ ਨਾ, ਉਹ ਲਾਲਾਂ ਦੀ ਸਾਰ ਨਹੀਂ ਜਾਣਦੇ ਹੁੰਦੇ। ਕੌਡੀਆਂ ਖਰੀਦਣ ਵਾਲਿਆਂ ਨੂੰ ਤਾਂ ਕੌਡੀਆਂ ਦਾ ਹੀ ਪਤਾ ਹੁੰਦਾ ਹੈ। ਬਾਣੀ ਦੇ ਵਿੱਚ ਵੀ ਸੱਚੇ ਪਾਤਸ਼ਾਹ ਐਸਾ ਫਰਮਾਨ ਕਰਦੇ ਆ, ਜਿਹੜੇ ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਸਾਰ ਜਾਣਦੇ, ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਕੀ ਸਾਰ ਜਾਣਦੇ। ਜਿਹੜੇ ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਸਾਰ ਜਾਣਦੇ। ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਸਾਰ ਜਾਣਦੇ।